ਕਿਸਾਨ ਵੀਰੋ, ਆਪਾਂ ਹਰ ਸਾਲ ਕਈ ਸਾਲਾਂ ਤੋਂ ਜ਼ਿੰਕ ਪਾਉਂਦੇ ਆ ਰਹੇ ਹਾਂ। ਕੀ ਉਹ ਜ਼ਿੰਕ ਪੂਰਾ ਕੰਮ ਕਰਦੀ ਆ ਜਾਂ ਨਹੀਂ ਕਰਦੀ, ਇਸ ਵੀਡੀਓ ਰਾਹੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਕਿਹੜੀ ਜ਼ਿੰਕ ਫੋਟੋ ਵਿੱਚ ਤੁਹਾਨੂੰ ਦਿਖਾਈ ਦੇ ਰਿਹਾ, ਕਿੰਨੇ PH ਤੇ ਕੰਮ ਕਰਦੀ ਆ। ਆਪਾਂ ਨੂੰ ਝੋਨੇ ਦੇ ਵਿੱਚ 21% ਜ਼ਿੰਕ ਪਾਉਣੀ ਚਾਹੀਦੀ ਆ, 33% ਜਾਂ 16% ਜਾਂ 39.5% ਜਾਂ 12%। ਫੈਸਲਾ ਤੁਸੀਂ ਕਰਨਾ ਹੈ, ਸੁਝਾਅ ਦੇਣ ਦੀ ਮੈਂ ਕੋਸ਼ਿਸ਼ ਕਰੂੰਗਾ। ਇਹ ਅਲੱਗ-ਅਲੱਗ ਜ਼ਿੰਕਾਂ ਆਉਂਦੀਆਂ, ਤੁਹਾਨੂੰ ਵੀਡੀਓ ਵਿੱਚ ਵੀ ਦਿਖਾਈ ਦੇ ਰਹੀਆਂ ਤੇ ਉੱਪਰ ਲਿਖਿਆ ਵੀ ਤੁਹਾਨੂੰ ਦਿਖਾਈ ਦੇ ਰਿਹਾ ਹੈ। ਮੈਂ ਸੁਝਾਅ ਦੇਣ ਦੀ ਕੋਸ਼ਿਸ਼ ਕਰੂੰਗਾ ਤੇ ਤੁਸੀਂ ਫੈਸਲਾ ਆਪ ਕਰ ਲਿਓ। ਜੇਕਰ ਆਪਾਂ 30 ਕੁਇੰਟਲ ਝਾੜ 1 ਕਿੱਲੇ ਵਿੱਚੋਂ ਝੋਨੇ ਦਾ ਲੈਣਾ ਹੈ ਤੇ 150 ਗ੍ਰਾਮ ਪਿਓਰ ਜ਼ਿੰਕ ਝੋਨੇ ਦੇ 1 ਕਿੱਲੇ ਨੂੰ ਚਾਹੀਦੀ ਆ। ਆਪਾਂ ਜਿਹੜੀ ਜ਼ਿੰਕ ਪਾ ਰਹੇ ਹਾਂ, ਕੀ ਉਹਦੇ ਵਿੱਚੋਂ ਜ਼ਿੰਕ ਉਨੀ 150 ਗ੍ਰਾਮ ਮਿਲ ਰਹੀ ਆ? ਜੇਕਰ ਆਪਾਂ ਕਿਸਾਨ ਵੀਰੋ, ਆਪਾਂ ਆਪਣੇ ਖੇਤ ਦੇ ਵਿੱਚੋਂ 40 ਕੁਇੰਟਲ ਝਾੜ ਲੈਣਾ ਹੈ, ਤਾਂ 40 ਕੁਇੰਟਲ ਝਾੜ ਲੈਣ ਲਈ 200 ਗ੍ਰਾਮ ਪਿਓਰ ਜ਼ਿੰਕ ਚਾਹੀਦੀ ਆ। ਜਿਹੜੀਆਂ ਜ਼ਿੰਕਾਂ ਆਪਾਂ ਵਰਤ ਰਹੇ ਹਾਂ, ਕੀ ਆਪਾਂ ਨੂੰ ਉਹਦੇ ਵਿੱਚੋਂ ਮਿਲ ਰਹੀਆਂ? ਤੇ ਆਪਣੇ ਖੇਤ ਦਾ PH ਕਿੰਨਾ ਹੈ? ਤੇ ਇਹ ਜ਼ਿੰਕਾਂ ਜਿਹੜੀਆਂ ਪਾ ਰਹੇ ਹਾਂ, ਇਹ ਕਿੰਨੇ PH ਤੇ ਆਪਣਾ ਪੌਦੇ ਨੂੰ ਮਿਲਦੀ ਆ? ਤੇ ਇਹ ਆਪਣਾ ਸੋਚਣ ਵਾਲਾ ਵਿਸ਼ਾ ਹੈ। ਤੇ ਕਿਸਾਨ ਵੀਰੋ, ਕਿਉਂਕਿ ਪੈਸੇ ਆਪਾਂ ਲਾ ਰਹੇ ਹਾਂ, ਜੇਕਰ ਆਪਣਾ ਜ਼ਮੀਨ ਦਾ PH 7 ਜਾਂ 7.5% PH ਹੈ, ਤਾਂ ਆਪਾਂ ਨੂੰ 21 ਤੇ 33% ਹੀ ਜ਼ਿੰਕ ਪਾਉਣੀ ਚਾਹੀਦੀ ਹੈ। ਯੂਨੀਵਰਸਿਟੀ ਸਿਫਾਰਸ਼ ਅਨੁਸਾਰ 15 ਕਿਲੋ 21% ਜਾਂ 33% 7 ਤੋਂ 8 ਕਿਲੋ ਹੀ ਆਪਣੇ ਖੇਤ 'ਚ ਪਾਉਣੀ ਚਾਹੀਦੀ ਆ। ਜੇਕਰ ਆਪਣੀ ਜ਼ਮੀਨ ਦਾ PH level ਕਿਸਾਨ ਵੀਰੋ 7.5 ਤੋਂ ਉੱਪਰ ਆ, 7.6 ਜਾਂ 7.7 ਜਾਂ 7 ਜਾਂ 8 ਦੇ ਆਸੇ-ਪਾਸੇ ਆ, ਤਾਂ ਆਪਾਂ ਨੂੰ 39.5 ਪ੍ਰੋਕੋਟ ਜ਼ਿੰਕ ਯਾਰਾ ਦੀ 333 ml ਹੀ ਪਾਉਣੀ ਚਾਹੀਦੀ ਆ, ਉੱਥੇ 21 ਤੇ 33 ਨਹੀਂ ਪਾਉਣੀ ਚਾਹੀਦੀ, ਕਿਉਂਕਿ ਜ਼ਿਆਦਾ PH level ਤੇ ਇਹ ਜ਼ਿੰਕਾਂ ਜਿਹੜੀਆਂ 21 ਤੇ 33 ਨਹੀਂ ਕਰਦੀਆਂ, ਫਿਰ ਉੱਥੇ ਪ੍ਰੋਕੋਟ ਜ਼ਿੰਕ ਹੀ ਕੰਮ ਕਰੇਗੀ ਤੇ ਬਹੁਤ ਵਧੀਆ ਝੋਨਾ ਚੱਲੇਗਾ ਤੇ ਆਪਾਂ ਨੂੰ ਝਾੜ ਵੀ ਵਧੀਆ ਮਿਲੇਗਾ। ਜੇਕਰ ਕਿਸਾਨ ਵੀਰੋ, ਆਪਣੇ ਖੇਤ ਦੇ ਵਿੱਚ 5-4 ਸਾਲ ਤੋਂ ਆਪਾਂ 21 ਜਾਂ 33% ਜ਼ਿੰਕ ਪਾ ਰਹੇ ਹਾਂ ਤੇ PH level high ਆ, ਤਾਂ ਫਿਰ ਆਪਾਂ ਨੂੰ ਉੱਥੇ 21 ਤੇ 33 ਜ਼ਿੰਕ ਨਹੀਂ ਪਾਉਣੀ ਚਾਹੀਦੀ। ਉੱਥੇ ਸਿਰਫ 4 ਕਿਲੋ ਜ਼ਿੰਕੋ, ਇੱਕ ਬੈਕਟੀਰੀਆ ਹੈ, ਜ਼ਿੰਕੋ ਦੇ ਨਾਂ ਤੇ ਜ਼ਿੰਕ ਆਉਂਦੀ ਆ, ਇਹ ਬੈਕਟੀਰੀਆ ਵਾਲੀ ਜ਼ਿੰਕ ਆਪਾਂ ਨੂੰ ਪਾਉਣੀ ਚਾਹੀਦੀ ਆ। ਜਿਹੜੀ ਆਪਣੇ ਖੇਤ ਦੇ ਵਿੱਚ ਕਈ ਸਾਲਾਂ ਤੋਂ ਫਿਕਸ ਹੋਈ ਆ ਜ਼ਿੰਕ, ਉਸ ਜ਼ਿੰਕ ਨੂੰ ਘੋਲ ਕੇ ਇਹ ਬੈਕਟੀਰੀਆ ਆਪਣੇ ਪੌਦੇ ਨੂੰ ਦਊਗਾ ਤੇ ਆਪਣੇ ਪੌਦੇ ਦੀ ਜਿੰਨੀ ਜ਼ਿੰਕ ਚਾਹੀਦੀ ਆ ਪੂਰਤੀ ਹੋ ਜੂ ਤੇ ਆਪਾਂ ਨੂੰ ਝਾੜ ਮਿਲ ਜੂ। ਜੇਕਰ ਜਾਣਕਾਰੀ ਵਧੀਆ ਲੱਗੇ ਤਾਂ ਹੱਥ ਬੰਨ੍ਹ ਕੇ ਬੇਨਤੀ ਆ ਕਿ ਇਸ ਨੂੰ ਜਰੂਰ ਸ਼ੇਅਰ ਕਰਿਓ। ਜੇਕਰ ਜਾਣਕਾਰੀ ਵਧੀਆ ਨਾ ਲੱਗੇ, ਮੈਂ ਤੁਹਾਡਾ ਸਮਾਂ ਲਿਆ ਫਾਲਤੂ ਚ, ਤਾਂ ਮੈਂ ਤੁਹਾਡੇ ਤੋਂ ਮਾਫੀ ਮੰਗਦਾ। ਜੇਕਰ ਵਧੀਆ ਲੱਗੇ ਤੇ ਜਰੂਰ ਸ਼ੇਅਰ ਕਰਿਓ। ਧੰਨਵਾਦ ਕਿਸਾਨ ਵੀਰੋ।